ਤੁਹਾਨੂੰ ਕੀ ਜਰੂਰ ਸੀ ਹਾਂਜੀ 23 ਤਰੀਕ ਦੀ ਰਾਤ ਨੂੰ ਅਰਾਊਂਡ 9:11 ਵਜੇ ਇੱਕ ਸਾਨੂੰ ਕਾਲ ਰਿਸੀਵ ਹੋਈ ਲੜਕਾ ਨਵਚੇਤਨ ਵੱਲੋਂ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ ਉਹ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਿਹਾ ਸੀ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ ਜੋ ਬਾਹਰ ਆ ਕੇ ਇਹਨਾਂ ਦਾ ਹਤੋਪਾਈ ਵਿੱਚ ਬਦਲ ਗਈ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਕਾ ਸੀ ਵਿਵੇਕ ਜਿਹਨੂੰ ਪਾਉ ਕਹਿੰਦੇ ਨੇ ਉਹਨੇ ਫਾਇਰ ਕੀਤੇ ਜੀ ਇਹ ਦੋ ਫਾਇਰੋ ਦੇ ਵੱਲੋਂ ਕੀਤੇ ਗਏ ਤੇ ਜਿਹੜੇ ਚਾਰ ਲੜਕੇ ਸੀ ਇਹਨਾਂ ਦੇ ਬਾਈ ਨੇ ਆਪਾਂ ਐਫ ਆਈ ਆਰ ਰਜਿਸਟਰ ਕੀਤੀ 367 25 298 ਦੇ ਕੋਲ ਇਹ ਬੰਦੇ ਨੇ ਕੀ ਕਾਰਨ ਕੀ ਰਿਅਲਟੀ ਕੋ ਇਹ ਇਹਨਾਂ ਦਾ ਜੀ ਕਾਰਨ ਸੀਗਾ ਇਹ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸੀ ਨਾ ਡਰਿੰਕ ਕਿਉਂ ਸੀ ਆਪਾਂ ਦੇ ਵਿੱਚ ਤੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਹੈ ਉਹ ਬਹਿਸ ਤੋਂ ਬਾਅਦ ਹੈ ਜਦੋਂ ਪਾਰਟੀਆਂ ਦੋਨੋਂ ਬਾਹਰ ਜਾਂਦੀਆਂ ਵਾ ਇਹ ਆਪਾਂ ਕੋਲ ਨਿਊਜ਼ ਤੋਂ ਬਾਅਦ ਜਿਹੜਾ ਨਵ ਚ ਵਿਵੇਕ ਅਲੜਗਾ ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਵ ਚੇਤਨ ਦੇ ਤੇ ਜੋ ਦੇ ਪੈਰ ਦੇ ਵਿੱਚ ਲੱਗਿਆ ਤੋ ਵਜਾ ਰੰਜਿਸ਼ ਦੀ ਸੀ ਮੋਟੇ ਦੀ ਵਜਾ ਕੋਈ ਰੰਜਿਸ਼ ਨਹੀਂ ਹੈ ਸਿਰਫ ਇੱਕ ਆਪਸ ਵਿੱਚ ਝਗੜਾ ਇਹਨਾਂ ਨੇ ਕੀਤਾ ਡਰਿੰਕ ਕੀਤੇ ਹੋਏ ਦੋਨੋਂ ਪਾਰਟੀਆਂ ਦੇ ਉਹ ਐਸਾ ਜ ਕੋਈ ਵਜਾ ਨਹੀਂ ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਸਾਹਮਣੇ ਕੋਈ ਸਾਰੇ ਹਥਿਆਰ ਇਹਨਾਂ ਕੋਲ ਜਿਹੜੇ ਜਿਵੇਂ ਫਿਜ਼ੀਕਲ ਹੁੰਦੇ ਇਹਦੇ ਕੋਈ ਜਿਹੜਾ ਆਪਾਂ ਜੀ ਮਾਨਟ ਦੇ ਇਹਨਾਂ ਨੂੰ ਨਹੀਂ ਤਾਇਆ ਤੇ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ ਵੈਸੇ ਦੇ ਵੱਲ ਕਿਹਾ ਗਿਆ ਕਿ ਜਿਹੜਾ ਲਿਸੈਂਸੀ ਵੈਪਨ ਸੀ ਗਾਇਬ ਉਹ ਜਿਹੜਾ ਯੂਜ਼ ਕੀਤਾ ਗਿਆ ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ ਵਿਦਿਨ 5 ਮਿੰਟਸ ਕੋਲ ਕਿ ਆਪਾਂ ਨੂੰ ਲੜਕੇ ਜਿਹੜੇ ਇੱਕ ਲੜਕਾ ਸੀ ਅੜ ਲਿਆ ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਅੱਪਰ ਰਾਤ ਕੱਲ ਰਾਤ ਸਾਡੀ ਟੀਮ ਪਹੁੰਚੀ ਡਲੌਜ਼ੀ ਪਤਾ ਲੱਗਾ ਸਾਨੂੰ ਇਨਫਾਰਮੇਸ਼ਨ ਆਈ ਸੀ ਕਿ ਡਲੌਜ਼ੀ ਰਹਿ ਰਹੇ ਆ ਤਿੰਨ ਲੜਕੇ ਅਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਲੇਸਟ ਕੀਤਾ ਵਾ ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਬਾਈ ਨੇਮ ਚਾਰ ਲੜਕੇ ਆਂ ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, 모हित, ਵਿਵੇਕ ਅਤੇ ਸੰਜੂ ਹੈ ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਡਲੌਜ਼ੀ ਲੈ ਕੇ ਗਿਆ ਸੀਗਾ ਇਹਨਾਂ 'ਚ ਆਪਸ ਇਹਨਾਂ ਦਾ ਕਜ਼ੇ ਨਹੀਂ ਲੱਗਦਾ ਵਾ ਜੋ ਬਾਊ ਹੈ ਉਹਦਾ ਕਜ਼ਨ ਲੱਗਦਾ ਤੇ ਇਹਨੇ ਉਹਨਾਂ ਨੂੰ 50 ਦੀ ਡਲੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਬਣਾ ਦਿੱਤਾ ਆਪਾਂ ਇਹਨੂੰ ਵੀ ਵਿਚ ਵਿਚ ਨਾਲ ਅਰੈਸਟ ਕਰਕੇ 212 ਦਾ ਵਾਅਦਾ ਕਰਕੇ ਜਾਂ ਪਨਾਹ ਦਿੱਤਾ ਉਹਨੂੰ ਵੀ ਨਾਲ ਅਰੈਸਟ ਕੀਤਾ ਤੇ ਬਿਲਕੁਲ ਸੀਸੀਟੀਵੀ ਸਾਹਮਣੇ ਆਈ ਹੈ ਉਹ ਤੁਹਾਨੂੰ ਪਤਾ ਲੱਗਿਆ ਕਿਹੜੇ ਲੱਡੇ ਸੀਗੇ ਤੇ ਕਿੰਨੀ ਦੇਰ ਤੋਂ ਆਪਾਂ ਬੱਠੇ ਸੀ ਅਰਾਊਂਡ ਅੱਧਾ ਪੌਣਾ ਘੰਟਾ ਇਹਨਾਂ ਦੇ ਅੰਦਰ ਇਹਨਾਂ ਦਾ ਆਪਸ ਵਿੱਚ ਬਹਿਸ ਬਾਕੀ ਹੁੰਦੀ ਰਹੀ ਤੇ ਜੋ ਕੀ ਬਾਹਰ ਆ ਕੇ ਲੜਾਈ ਵਿੱਚ ਤਬਦੀਲ ਹੋ ਗਈ। ਕੋਈ ਹੋ ਕੋਈ ਅੰਦਰ ਦਾ ਮੈਟਰ ਵੀ ਅੰਦਰ ਦਾ ਮੈਸੇਜ ਕੋਈ ਸਾਹਮਣੇ ਨਹੀਂ ਆਇਆ ਕੋਈ ਗੱਲ ਨਹੀਂ ਹੋਈ ਇਹਨਾਂ ਦੇ ਆਪਸ ਕੋਈ ਪਹਿਲਾਂ ਕੋਈ ਰੰਜਿਸ਼ ਹੋਈ ਆ ਪੁਰਾਣਾ ਕੋਈ ਇਹਨਾਂ ਦੇ ਇੱਕ ਦੂਜੇ ਨੂੰ ਜਾਣਦੇ ਹੋਣ ਕੋਈ ਇਹ ਆਜਾ ਸਾਹਮਣੇ ਨਹੀਂ ਆਇਆ। ਪਰ ਅੰਜੇ ਤਾਂ ਉਮਰ ਕਿੰਨੀ ਤੇ ਪਰਿਵਾਰ ਕੀ ਨਾਦਾ ਹੈ। ਇਹ ਸਟੂਡੈਂਟ ਨਹੀਂ ਆ 30 ਤੋਂ 40 45 ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੀ ਆ ਏਜ ਹੈ। ਤੇ ਆਪਣੀ ਇਹਨਾਂ ਦੇ ਕੰਮ ਹੈਗੇ ਨਹੀਂ ਕੋਈ ਆਪਣੀ ਸਟੱਡੀ ਨਹੀਂ ਕਰਦੇ ਇਹਨਾਂ ਵਿੱਚੋਂ ਸਾਰੇ ਆਪਣਾ ਕੰਮ ਕਰਦੇ ਜੀ bizness ਕਰਦੇ ਕੋਈ ਪਹਿਲਾਂ ਵੀ ਪਰਚੇ ਨਹੀਂ ਪਰਜੋਗ ਵੀ ਚੰਗੇ ਪਰਿਵਾਰਾਂ ਦੇ ਬੱਚੇ ਨੇ ਕੋਈ ਐਸਾ ਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਪੁਰਾਣਾ ਨਹੀਂ ਹੈ ਮੈਂ ਸਿਰਫ ਅੱਖਾਂ ਸਿਰਫ ਅਗ ਇੱਕ ਦੋ ਮੈਨੂੰ ਦੇਖਿਆ ਇਹਨਾਂ ਨੇ ਕਿ ਉਹਨੂੰ ਮੈਨੂੰ ਇਸ ਤਰ੍ਹਾਂ ਗਲਤ ਤਰੀਕੇ ਨਾਲ ਦੇਖਿਆ ਇਹ ਨਹੀਂ ਜਾਂ ਕੋਈ ਪੂਰੀ ਵੜਦਾ ਇਸ ਕਰਕੇ ਇਹਨਾਂ ਦਾ ਬੱਸ ਝਗੜਾ ਹੈ ਸਮਝੋ ਕਿ ਛੋਟੀ ਗੱਲਾਂ ਜੱਤਾ ਨਹੀਂ ਲੜਾਈਆਂ ਨੇ ਸਭ ਤੋਂ ਪਹਿਲਾਂ ਤੇ ਇਹ ਚੀਜ਼ ਨੂੰ ਜੀ ਉਸ ਨੂੰ ਸੌਲਵ ਕਰਨਾ ਚਾਹੀਦਾ ਵਾ ਜਿਹੜਾ ਛੋਟੀ ਜੀ ਗੱਲ ਦੇ ਕੋ ਕਿਥੋਂ ਤੱਕ ਪਹੁੰਚ ਗਈ ਚੰਗੇ ਭਲੇ ਬਹੁਤ ਪਰਿਵਾਰ ਆ ਤੁਸੀਂ ਮਿਲੇ ਵੀ ਉਹਨੇ ਪਰਿਵਾਰਾਂ ਨੂੰ ਬਟ ਦੇਖੋ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਿਰਾਸ਼ਾ ਵੀ ਉਹ ਬਾਹਰ ਆ ਗਿਆ ਨਾਲ ਕੋ ਫੈਰ ਕੀਤਾ ਗਿਆ ਬਾਕੀ ਕੋਈ ਬਾਤ ਇਹ ਦੋ ਬੰਦੇ ਨੂੰ ਆਪਾਂ ਜੇਲ੍ਹ ਛੱਡ ਕੇ ਆਏ ਆ ਬਾਕੀ ਤਿੰਨਾਂ ਨੂੰ ਡਿਮਾਂਡ ਤੇ ਲੰਮਾ ਤੇ ਕੋਈ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਤੇ ਗੱਡੀ ਰਿਕਵਰ ਕਰਾਂਗੇ ਹੋ ਉਹ ਕੋਈ ਚੈਨਲ ਦਾ ਕੋਈ ਕੈਲਕੂਲੇਟਰ ਲੜ ਕੇ ਬਿਠਵਾਇਆ ਜੋ ਅਸਾਂ ਦੀ ਗੱਲ ਨਹੀਂ ਭਾਜੀ ਕੋਈ ਨਾ ਲਸਰਾਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾ ਨਹੀਂ ਲਿਖਿਆ ਸੀ ਪਹਿਲਾਂ ਠੀਕ ਹੈ ਜੀ